50,000
ਠੀਕ ਵੀਰੇ, ਮਸਲਾ।
ਸਾਡੇ ਵੱਲੋਂ ਤੁਹਾਨੂੰ ਹੁਣ ਇੱਕ 50,000 ਉਹ ਟੱਬਰ ਨੂੰ ਦੇਤਾ, 50,000 ਇਹ ਟੱਬਰ ਨੂੰ ਦੇਤਾ। ਬਾਕੀ ਅਸੀਂ ਤੁਰ ਫਿਰ ਰਹੇ ਆਂਗੇ, ਦੇਖ ਰਹੇ ਆਂਗੇ, ਜਿੰਨਾ ਕੁ ਸਾਡੇ ਤੋਂ ਹੁੰਦਾ ਅਸੀਂ ਆਪ ਵੀ ਹੱਥ ਜੋੜਦੇ ਆਂ।
ਬਹੁਤ ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ, ਰੋਣਾ ਕੋਈ ਨਹੀਂ, ਐਡਾ ਕੁਝ ਨਹੀਂ ਹੈਗਾ।
ਕੋਈ ਨਹੀਂ ਭੈਣੇ,
ਸਾਡੇ ਬੱਚੇ ਰੋਲ ਕੇ ਫਿਰਦੇ, ਪਾਣੀ ਲੰਘ ਲੰਘ ਜਾਂਦੇ ਡੇਲੀ। ਗਾਂ ਮਰ ਗਈ, ਬਿਮਾਰ ਹੋ ਗਏ, ਵਹਿਮ ਨੇ ਵੀ ਦੁੱਧ ਘੁੱਟ ਪਾਉਣਾ, ਟਾਈਮ ਪਾਸ ਕਰਨਾ ਹੀ ਆਪਦਾ।
ਤੁਹਾਨੂੰ ਬਾਬਾ ਜੀ 50,000 ਰੁਪਏ ਅਸੀਂ ਦੇ ਕੇ ਚੱਲ ਜਾਂਦੇ ਅੱਜ।
ਚਲੋ ਜੀ।
ਕੈਸ਼।
ਅੱਛਾ।
ਤੁਹਾਡਾ ਇੰਨਾ ਕਿ ਵੀ ਤੁਸੀਂ ਜਿੱਦਾਂ ਬਾਉਂਡਰੀ ਵਗੈਰਾ ਤੁਹਾਡੀ ਗਿਰੀ ਹੈ ਤਾਂ ਚਲੋ ਰਿਹਾਇਸ਼ ਹੀ ਹੋ ਜੂਗੀ ਮਾੜੀ ਮੋਟੀ, ਜਿਵੇਂ ਤੁਸੀਂ ਕਹਿ ਰਹੇ ਹੋ ਪਿੱਛੇ ਤੁਹਾਡੀ ਕੰਧਾਂ ਕੁੰਧ ਕਰਕੇ ਤੁਹਾਡਾ ਰਹਿਣ ਦਾ ਬਸੇਰਾ ਬਣ ਜੂਗਾ ਜੀ, ਹਨਾ?
ਬਸ ਆਏ ਆ ਬਾਬਾ ਜੀ, ਇਹ ਹੁਣ ਦੇਖੋ ਰੱਬ ਦੇਖਦਾ ਹੈਗਾ, ਕੋਈ ਕੱਲ ਨੂੰ ਹੋਰ ਦੇਣ ਆਊ ਕਰਨ, ਆਪਣਾ ਸੱਚ ਬੋਲੀਓ ਹਨਾ ਵੀ ਭਾਈ ਸਾਨੂੰ ਇੰਨੇ ਕ ਪੈਸਿਆਂ ਦੀ ਅਗਲਾ ਮਦਦ ਕਰ ਗਿਆ ਸੀਗਾ। ਇਹ ਨਾ ਹੋਵੇ ਜਿਹੜਾ ਵੀ ਆਉਂਦਾ ਆਪਦੇ ਕੋਲੇ ਸਿੱਟੀ ਜਾਓ ਜੀ, ਤੁਸੀਂ ਇਹ ਕੰਮ ਨਾ ਕਰਿਓ ਕੋਈ ਵੀ।
ਕਿਹੜੀ ਸੰਸਥਾ?
ਸੰਸਥਾ ਵੀਰੇ ਕੁਝ ਵੀ ਨਹੀਂ, ਸਾਡੇ ਸਾਰੇ ਜਿਹੜੇ ਚੰਡੀਗੜ੍ਹ ਮੋਹਾਲੀ ਵਾਲੇ ਵੀਰ ਭਰਾ ਨੇ, ਅਸੀਂ ਸਾਡੇ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ ਉਹਨਾਂ ਨੇ ਥੋੜੇ ਥੋੜੇ ਪੈਸੇ ਪਾਏ ਨੇ, ਉਹਨਾਂ ਨੇ ਬਸ ਸਾਨੂੰ ਇੱਕ ਮੂਹਰੇ ਲਾਇਆ ਹੈਗਾ। ਅਸੀਂ ਕੋਈ ਸੰਸਥਾ ਨਹੀਂ, ਕੋਈ ਕੁਝ ਨਹੀਂ ਹੈਗਾ ਸਾਡਾ। ਬਾਊਪੁਰ ਮੰਡ ਉੱਥੇ ਅਸੀਂ ਦੇਣਾ ਸਹੀ ਸਮਝਿਆ ਹੀ ਨਹੀਂ ਹੈਗਾ ਫਿਲਹਾਲ ਕੁਝ, ਕਿਉਂਕਿ ਪਹਿਲਾਂ ਦੇਖਦੇ ਆਂਗੇ ਆਪ ਤੁਰ ਫਿਰ ਕੇ ਬਾਈ, ਪਤਾ ਕੀ ਹੈ ਲੋਕਾਂ ਦੇ ਪੈਸੇ ਹੁੰਦੇ ਨੇ ਯਾਰ, ਫਿਰ ਗਾਲਾਂ ਵੀ ਮਿੰਟ 'ਚ ਕੱਢਣੀਆਂ ਨੇ ਉਹਨਾਂ ਨੇ ਜੇ ਕਿਤੇ ਗਲਤ ਜਗ੍ਹਾ ਪੈਸੇ ਦੇ ਦਈਏ। ਉੱਥੇ ਤਾਂ ਫਿਲਹਾਲ ਅਸੀਂ 5000 ਰੁਪਏ ਹੀ ਦੇ ਕੇ ਆਏ ਆਂਗੇ ਇੱਕ ਬੰਦਾ, ਉਹ ਵੀ ਵਿਚਾਰਾ ਜਿਹੜਾ ਸਾਨੂੰ ਬੇੜੀ 'ਚ ਬਿਠਾ ਕੇ ਲੈ ਕੇ ਗਿਆ ਸੀ ਆਪਦੇ ਘਰ ਤੱਕ।
ਸਿਲੰਡਰ ਨਹੀਂ ਹੈਗਾ, ਅਸੀਂ ਚੁੱਲ੍ਹੇ ਤੇ ਰੋਟੀ
ਗੈਸ ਸਿਲੰਡਰ ਨੂੰ ਤਾਂ ਛੱਡੋ ਜੀ,
ਤੁਹਾਡਾ ਇਹ ਉਹਨਾਂ ਦਾ ਜਿਨ੍ਹਾਂ ਦੀ ਬਾਉਂਡਰੀ ਗਿਰੀ ਹੋਈ ਆ ਉੱਥੇ।
ਹਾਂ, ਬਾਉਂਡਰੀ ਉਹ ਬਜ਼ੁਰਗਾਂ ਦੀ।
ਉਹ ਬਾਉਂਡਰੀ ਵਾਲੇ ਬਜ਼ੁਰਗ ਹੈ, ਇਹ ਹੈ ਜਿਨ੍ਹਾਂ ਦਾ ਘਰ ਹੀ ਹੈ ਨਹੀਂ ਹੁਣ।
ਹਾਂ, ਤੁਹਾਨੂੰ ਬਾਬਾ ਜੀ 50,000 ਰੁਪਏ ਅਸੀਂ ਦੇ ਕੇ ਚੱਲ ਜਾਂਦੇ ਅੱਜ।
ਚਲੋ ਜੀ।
ਕੈਸ਼।
ਅੱਛਾ।
ਤੁਹਾਡਾ ਇੰਨਾ ਕਿ ਵੀ ਤੁਸੀਂ ਜਿੱਦਾਂ ਬਾਉਂਡਰੀ ਵਗੈਰਾ ਤੁਹਾਡੀ ਗਿਰੀ ਹੈ ਤਾਂ ਚਲੋ ਰਿਹਾਇਸ਼ ਹੀ ਹੋ ਜੂਗੀ ਮਾੜੀ ਮੋਟੀ, ਜਿਵੇਂ ਤੁਸੀਂ ਕਹਿ ਰਹੇ ਹੋ ਪਿੱਛੇ ਤੁਹਾਡੀ ਕੰਧਾਂ ਕੁੰਧ ਕਰਕੇ ਤੁਹਾਡਾ ਰਹਿਣ ਦਾ ਬਸੇਰਾ ਬਣ ਜੂਗਾ ਜੀ, ਹਨਾ? ਆ ਕਰੋ ਬਾਈ ਇਹਨਾਂ ਨੂੰ ਮਾੜਾ ਜਿਹਾ।
ਸਾਡੇ ਵੱਲੋਂ ਤੁਸੀਂ ਇਹਨੇ 50,000 ਦੀ ਮਦਦ ਫੜੋ ਜੀ।
ਬਾਕੀ
ਇਹ ਸਾਡੇ ਵੱਲੋਂ ਸਾਡੇ ਨਾਲ ਜਿੰਨੇ ਵੀ ਜੁੜੇ ਸੀ ਨਾ, ਸਭ ਨੇ ਥੋੜੇ ਥੋੜੇ ਕਰਕੇ ਪਾਏ ਨੇ ਜੀ। ਇਹ ਠੀਕ ਹੈ, ਫਿਲਹਾਲ ਇੱਕ ਵਾਰ ਲਓ, ਜਿੰਨਾ ਕੁ ਹੋਇਆ ਅਸੀਂ ਅੱਗੇ ਆਵਾਜ਼ ਪਹੁੰਚਾਵਾਂਗੇ। ਫਿਲਹਾਲ 50,000 ਦੀ ਅਸੀਂ ਤੁਹਾਡੀ ਕਰ ਦਿੰਦੇ ਹਾਂ ਸਪੋਰਟ।
ਵੀ ਚਲੋ ਇਦਾਂ ਵੀ ਤੁਹਾਨੂੰ ਸਹਾਰਾ ਲੱਗ ਜੂਗਾ ਥੋੜਾ ਜਿਹਾ ਤੁਹਾਡਾ।
ਇਹ ਵੀ ਬਸ ਆਏ ਆ ਬਾਬਾ ਜੀ, ਇਹ ਹੁਣ ਦੇਖੋ ਰੱਬ ਦੇਖਦਾ ਹੈਗਾ, ਕੋਈ ਕੱਲ ਨੂੰ ਹੋਰ ਦੇਣ ਆਊ ਕਰਨ, ਆਪਣਾ ਸੱਚ ਬੋਲੀਓ ਹਨਾ ਵੀ ਭਾਈ ਸਾਨੂੰ ਇੰਨੇ ਕ ਪੈਸਿਆਂ ਦੀ ਅਗਲਾ ਮਦਦ ਕਰ ਗਿਆ ਸੀਗਾ। ਇਹ ਨਾ ਹੋਵੇ ਜਿਹੜਾ ਵੀ ਆਉਂਦਾ ਆਪਦੇ ਕੋਲੇ ਸਿੱਟੀ ਜਾਓ ਜੀ, ਤੁਸੀਂ ਇਹ ਕੰਮ ਨਾ ਕਰਿਓ ਕੋਈ ਵੀ।
ਇਹਨਾਂ ਦੇ ਨਾਲ ਨਾ ਇਹਨਾਂ ਦੇ ਨਾਲ ਆ ਭੈਣ ਦਾ ਘਰ ਆ, ਇਹਦਾ ਘਰ ਤਾਂ ਹੈ ਹੀ ਨਹੀਂ ਗਾ, ਬਹਿ ਗਿਆ।
ਗਾਂ ਵੀ ਮਰ ਗਈ ਇਹਨਾਂ।
ਤੇ ਤੁਹਾਡੇ ਹਸਬੰਡ ਕੀ ਕਰਦੇ ਨੇ ਜੀ?
ਗਾਂ ਵੀ ਮਰ ਗਈ।
ਇਹਦੇ ਪਿਤਾ ਜੀ ਨੇ।
ਤੁਹਾਡੇ ਹਸਬੰਡ
ਕਿਹੜੇ ਜੀ?
ਬਜ਼ੁਰਗੋ
ਹਰਮਨ। ਤੇ ਤੁਹਾਡੇ ਹਸਬੰਡ ਕੀ ਕਰਦੇ ਨੇ ਜੀ?
ਹਾਂਜੀ, ਦੁਕਾਨ। ਮੈਂ ਤਾਂ ਕੁੜੀ ਆ ਵੀਰੇ।
ਵਿਆਹੀ ਨਹੀਂ?
ਅਨਮੈਰਿਡ ਹੋ। ਤੇ ਤੁਹਾਡੇ ਡੈਡੀ?
ਆ ਵੀ ਇਹਦੇ ਡੈਡੀ।
ਤੇ ਭੈਣ ਭਰਾ ਹੈਗੇ ਨੇ ਕੋਈ?
ਆਓ ਜੀ।
ਦੋ ਕੀ ਕਰ ਰਹੇ ਨੇ?
ਇੱਧਰ ਆਓ ਜੀ।
ਹੈ ਜੀ, ਦਿਹਾੜੀ ਕਰਦੇ ਨੇ ਤੇ ਹਲੇ ਤੁਹਾਡਾ ਵਿਆਹ ਵੂ ਵੀ ਹੋਣਾ ਹੈ ਨਾ?
ਕਰਦੇ ਹੋ ਦਿਹਾੜੀ?
ਘਰੇ ਹੁਣ ਕਿਤੇ ਕੰਮ ਤੇ ਉਹਦਾ ਵੀਰ ਕਿਤੇ ਗਿਆ ਏ।
ਕਿੰਨੀ ਉਮਰ ਕਿੰਨੀ ਆ ਉਹਨਾਂ ਦੀ?
ਹਾਂਜੀ, ਵਿਆਹੇ ਆ।
ਹਾਂਜੀ ਵੀਰੇ, ਇੱਕ ਕੋ ਬੱਚਾ ਹੈ।
ਉਹ ਕਿੱਥੇ ਰਹਿੰਦੇ, ਕਿੱਥੇ ਨੇ?
ਆ ਵੀ ਵੀਰੇ ਉਹੀ ਆ, ਸਾਡਾ ਘਰ ਇੱਕੋ ਹੀ ਆ, ਦੋ ਇੱਕੋ ਹੀ ਆ ਵੀਰੇ ਘਰ।
ਥਾਂ ਥਾਂ ਤੇ ਤੁਹਾਨੂੰ ਕਹੀ
ਵੀਰੇ ਸਾਡਾ ਇੱਕ ਹੀ ਆ, ਅਸੀਂ ਥਾਂ ਥਾਂ ਤੇ ਤੁਹਾਨੂੰ ਬੋਲੀਏ, ਅਸੀਂ ਇੱਕ ਥਾਂ ਥਾਂ ਤੇ ਆਖੀਏ।
ਆ 50,000 ਰੁਪਏ।
ਠੀਕ ਵੀਰੇ, ਮਸਲਾ।
ਸਾਡੇ ਵੱਲੋਂ ਤੁਹਾਨੂੰ ਹੁਣ ਇੱਕ 50,000 ਉਹ ਟੱਬਰ ਨੂੰ ਦੇਤਾ, 50,000 ਇਹ ਟੱਬਰ ਨੂੰ ਦੇਤਾ। ਬਾਕੀ ਅਸੀਂ ਤੁਰ ਫਿਰ ਰਹੇ ਆਂਗੇ, ਦੇਖ ਰਹੇ ਆਂਗੇ, ਜਿੰਨਾ ਕੁ ਸਾਡੇ ਤੋਂ ਹੁੰਦਾ ਅਸੀਂ ਆਪ ਵੀ ਹੱਥ ਜੋੜਦੇ ਆਂ। ਥੋੜਾ ਲੱਗਿਆ ਕੋਈ ਨਹੀਂ ਵੀ ਚਲੋ ਕੁਛ ਕਹਿੰਦੇ ਤੁਹਾਡੇ ਮਹੀਨੇ 2 ਮਹੀਨੇ ਨਿਕਲਦੇ ਹੋਣਗੇ ਘਰ ਘੁਰ ਤਾਂ ਚਲੋ ਦੇਖੋ ਜੀ ਰੱਬ ਨੇ ਹੀ ਪਾਉਣੇ ਨੇਗੇ, ਅਸੀਂ ਤਾਂ ਪਾਉਣ ਵਾਲੇ ਕੌਣ ਹੁੰਨੇ ਹੈਗੇ।
ਤੁਸੀਂ ਆਪਣਾ ਇੰਨੇ
ਘਰ ਵੇਖ ਵੀ ਸਕਦੇ ਆਪਣਾ ਘਰ ਵੇਖ ਵੀ ਸਕਦੇ ਹੋ।
ਇਹਨਾਂ ਦੀ ਇਹ ਵੀਡੀਓ ਦੇਖਣੀ, ਵੀਡੀਓ ਹੈਗੀ ਵੀ ਇਹਨਾਂ ਕੋਲ।
ਨਹੀਂ ਨਹੀਂ ਬਾਈ,
ਉਹ ਚਲੋ
ਉਹਦਾ ਆਪਾਂ ਨੂੰ ਕੋਈ ਉਹਦਾ
ਸਾਹਮਣੇ ਜਾਨ ਪ੍ਰਾਣ ਦੇਣੀ ਆ, ਉੱਪਰ ਜਾ ਕੇ ਕੀ ਜਵਾਬ ਦੇਵਾਂਗੇ ਅਸੀਂ ਵੀ ਝੂਠ ਥਪਾਣ ਮਾਰ ਕੇ ਕਿਸੇ ਤੋਂ ਪੈਸੇ ਲਈ ਗਏ ਯਾਰ।
ਇਹੀ ਗੱਲ ਹੈ ਵੀ ਬਾਅਦ ਚ
ਬਹੁਤ ਧੰਨਵਾਦ ਤੁਹਾਡਾ।
ਨਹੀਂ ਕੋਈ ਗੱਲ ਨਹੀਂ, ਰੋਣਾ ਕੋਈ ਨਹੀਂ ਭੈਣੇ, ਕੋਈ ਨਹੀਂ, ਐਡਾ ਕੁਛ ਨਹੀਂ ਹੈਗਾ।
ਸਾਡੇ ਬੱਚੇ ਰੋਲਦੇ ਫਿਰਦੇ, ਪਾਣੀ ਲੰਘ ਲੰਘ ਜਾਂਦੇ ਡੇਲੀ।
ਕੋਈ ਨਹੀਂ, ਕੋਈ ਨੀ, ਦੇਖੇ ਤਾਂ ਹੁਣ ਕੁਦਰਤੀ ਹੈ, ਹੋਣਾ ਤਾਂ ਭਾਣਾ ਵਰਤਣਾ ਦੀ, ਕੋਈ ਨਹੀਂ, ਹੌਸਲਾ ਰੱਖੋ ਜੀ, ਕੋਈ ਉਹ ਨਹੀਂ।
ਗਾਂ ਮਰ ਗਈ, ਬਿਮਾਰ ਹੋ ਗਏ, ਵਹਿਮ ਨੇ ਵੀ ਦੁੱਧ ਘੁੱਟ ਪਾਉਣਾ, ਟਾਈਮ ਪਾਸ ਕਰਨਾ ਹੀ ਆਪਦਾ।
ਇਹ ਉਹਨਾਂ ਤੋਂ ਹੀ ਨੇ?
ਇਹ ਤੁਹਾਡੇ ਚ ਨੇ?
ਹਾਂਜੀ ਵੀਰੇ, ਅਸੀਂ ਇੱਕ ਹੀ ਆ ਫੈਮਿਲੀ ਸਾਰਾ।
ਸਾਰਾ ਪਰਿਵਾਰ?
ਸਾਰਾ ਪਰਿਵਾਰ ਇੱਕ ਹੀ ਆ।
ਕਿ ਅਸੀਂ ਕਾਹਤੋਂ ਗਈ, ਅਸੀਂ ਥਾਂ ਥਾਂ
ਵੀਰੇ।
ਚਲੋ ਕੋਈ ਨਹੀਂ ਜੀ, ਹੁਣ ਤਾਂ ਦੇਖੋ ਹੌਸਲਾ ਰੱਖੋ ਜੀ। ਦੇਖੋ
ਕਿਹੜੀ ਸੰਸਥਾ?
ਸੰਸਥਾ ਵੀਰੇ ਕੁਝ ਵੀ ਨਹੀਂ, ਸਾਡੇ ਸਾਰੇ ਜਿਹੜੇ ਚੰਡੀਗੜ੍ਹ ਮੋਹਾਲੀ ਵਾਲੇ ਵੀਰ ਭਰਾ ਨੇ, ਅਸੀਂ ਸਾਡੇ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ ਉਹਨਾਂ ਨੇ ਥੋੜੇ ਥੋੜੇ ਪੈਸੇ ਪਾਏ ਨੇ, ਉਹਨਾਂ ਨੇ ਬਸ ਸਾਨੂੰ ਇੱਕ ਮੂਹਰੇ ਲਾਇਆ ਹੈਗਾ। ਅਸੀਂ ਕੋਈ ਸੰਸਥਾ ਨਹੀਂ, ਕੋਈ ਕੁਝ ਨਹੀਂ ਹੈਗਾ ਸਾਡਾ, ਕੋਈ ਐਡਾ ਕੋਈ ਪਤਾ ਹੈ ਪਰ ਅਸੀਂ ਨਾਮ ਲੈਣਾ ਵੀ ਨਹੀਂ ਚਾਹੁੰਦੇ ਹੈਗੇ ਕਿ ਉਹਦਾ ਕੋਈ ਐਡਾ ਚੱਕਰ ਨਹੀਂ, ਬਸ ਸੇਵਾ ਹੀ ਸੇਵਾ ਹੀ ਸਮਝੋ, ਬਸ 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 ਬਸ, ਕੋਈ ਐਡਾ ਰੌਲਾ ਨਹੀਂ ਹੈ। ਆ ਬਾਈ ਆਪਣੇ ਨੰਡਿਆਲੀ ਪਿੰਡ ਤੋਂ ਨੇਗੇ, ਅਸੀਂ ਦੋ ਜਣੇ ਇਕੱਠੇ ਹੋ ਕੇ ਆਏ ਹੈਗੇ, ਕੁਝ ਬਾਈ ਲੈ ਕੇ ਆਇਆ, ਕੁਝ ਮੈਂ ਲੈ ਕੇ ਆਇਆ ਹੈਗਾ, ਵੱਧ ਘੱਟ ਸਾਡੇ 'ਚ ਕੋਈ ਨਹੀਂ ਲੈ ਕੇ ਆਇਆ ਹੈਗਾ। ਅਸੀਂ ਕੱਲ ਉੱਧਰ ਸੀਗੇ, ਕਿਹੜਾ ਪਿੰਡ ਸੀਗਾ ਆਪਣਾ? ਬਾਊਪੁਰ ਮੰਡ। ਉੱਥੇ ਅਸੀਂ ਦੇਣਾ ਸਹੀ ਸਮਝਿਆ ਹੀ ਨਹੀਂ ਹੈਗਾ ਫਿਲਹਾਲ ਕੁਝ, ਕਿਉਂਕਿ ਪਹਿਲਾਂ ਦੇਖਦੇ ਆਂਗੇ ਆਪ ਤੁਰ ਫਿਰ ਕੇ ਬਾਈ, ਪਤਾ ਕੀ ਹੈ, ਲੋਕਾਂ ਦੇ ਪੈਸੇ ਹੁੰਦੇ ਨੇ ਯਾਰ, ਫਿਰ ਗਾਲਾਂ ਵੀ ਮਿੰਟ 'ਚ ਕੱਢਣੀਆਂ ਨੇ ਉਹਨਾਂ ਨੇ ਜੇ ਕਿਤੇ ਗਲਤ ਜਗ੍ਹਾ ਪੈਸੇ ਦੇ ਦਈਏ। ਉੱਥੇ ਤਾਂ ਫਿਲਹਾਲ ਅਸੀਂ 5000 ਰੁਪਏ ਹੀ ਦੇ ਕੇ ਆਏ ਆਂਗੇ ਇੱਕ ਬੰਦਾ, ਉਹ ਵੀ ਵਿਚਾਰਾ ਜਿਹੜਾ ਸਾਨੂੰ ਬੇੜੀ 'ਚ ਬਿਠਾ ਕੇ ਲੈ ਕੇ ਗਿਆ ਸੀ ਆਪਦੇ ਘਰ ਤੱਕ
ਲੈ ਕੇ ਗਿਆ ਕਾਫੀ ਤੋਂ, ਮੈਂ ਕਹਿੰਦਾ ਵੀ 2.5-3 ਕਿਲੋਮੀਟਰ ਸਾਨੂੰ ਬੇੜੀ ਤੇ ਬਿਠਾ ਕੇ ਲੈ ਕੇ ਗਿਆ ਤੁਰ ਕੇ, ਵਿਚਾਰਾ ਬਜ਼ੁਰਗ ਸੀਗਾ ਕਾਫੀ ਉਹ। ਬਸ ਇੱਕ ਉਹਨਾਂ ਦਾ ਮਾਣ ਆਦਰ ਜਿਹਾ ਇੱਕ ਕਰਕੇ ਆਏ ਆ, ਹੋਰ ਤਾਂ ਇੰਨਾ
ਜਿੰਨਾ ਹੈਗਾ ਸੀਗਾ ਖਰਚਾ ਅਸੀਂ ਉਹ ਨਹੀਂ ਕਰ ਸਕਦੇ ਸੀਗੇ ਪੂਰਾ। ਅਸੀਂ ਕਿਹਾ ਵੀ ਫਿਲਹਾਲ ਠੀਕ ਹੈ, ਤੁਹਾਡੀ ਆਵਾਜ਼ ਅਸੀਂ ਵੀ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਕ ਸਾਡੇ ਕੋਲੋਂ ਵੀ ਆ। ਸਿਰਫ ਇੱਕ ਇਹ ਉਹ ਹੈ, ਇਹ ਮਦਦ ਨਹੀਂ ਹੈਗੀ, ਅਸੀਂ ਇਹ ਸਾਫ਼ ਕਹਿ ਕੇ ਆਏਗੇ ਵੀ ਇਹ ਇੱਕ ਸਿਰਫ ਤੁਹਾਨੂੰ ਤਾਂ ਦੇਣਾ, ਤੁਸੀਂ ਇੱਕ ਵਾਰ ਸਾਨੂੰ ਬਸ ਹਾਲ ਦਿਖਾਤਾ, ਹਾਂ ਵੀ ਹਾਲ ਦਿਖਾਤਾ ਆਲਾ ਦੁਆਲਾ ਕੀ ਚੱਲ ਰਿਹਾ, 5000 ਰੁਪਏ ਵੀ ਸਾਡੇ ਤੋਂ ਸਿਰਫ ਫੜ ਲਓ, ਵੀ ਇਹ ਸਿਰਫ ਤੇਰੀ ਆਣ ਜਾਣ ਦੀ ਉਹ ਮਿਹਨਤ ਸਮਝ ਆਪਣੇ ਵੱਲੋਂ, ਇਹ ਕੋਈ ਕਿਸੇ ਦੀ ਮਦਦ ਨਹੀਂ। ਹੁਣ ਇਹ ਤਾਂ 6 ਘਰ ਸੀਗੇ, ਇੱਕ ਪੈਟਰੋਲ ਦਾ ਡਰਮ ਬਈ 20,000 ਰੁਪਏ ਦਾ ਕਹਿ ਰਹੇ ਸੀਗੇ, 3 ਕਿੱਲੇ ਨੇਗੇ, 3 ਕਿੱਲਿਆਂ ਨੂੰ ਮੈਨੂੰ ਲੱਗਦਾ 5 ਕਿੱਲਿਆਂ ਨੂੰ ਇੱਕ ਡਰਮ, 3 ਡਰਮ ਲੱਗਦੇ ਨੇ 60,000 ਰੁਪਏ ਦੇ। ਹੁਣ ਉਹ ਅਗਲਾ ਕਹਿੰਦਾ ਲੱਖ ਰੁਪਏ ਨਾਲ ਖਲ ਫੀਡ ਵਾਸਤੇ ਵੀ ਚਾਹੀਦਾ ਹੈਗਾ, ਫਿਰ ਐਂ 6 ਟੱਬਰ ਨੇ, ਉਹ ਕਿੱਥੋਂ ਪੂਰਾ ਕਰਿਆ ਆਉਂਦੇ ਅਸੀਂ?
ਇਹ ਚੱਕਰ ਹੈ ਬਾਈ ਜੀ।
ਪੂਰਾ ਤਾਂ ਸਰਕਾਰਾਂ ਤੋਂ ਨਹੀਂ ਹੁੰਦਾ, ਤੁਸੀਂ ਤਾਂ ਚਲੋ ਫਿਰ ਜਿਹੜੇ ਜਿੰਨਾ ਬੰਦੇ ਸਾਰੇ ਇੱਕ ਦੂਜੇ ਚੋਂ ਕੱਢ ਕੇ ਲੈ ਕੇ ਆਉਣੇ ਆ, ਮਤਲਬ ਜੇ ਆਪਾਂ ਕਹਿ ਲਈਏ ਦਸਵੰਧ ਕੱਢ ਕੇ ਤੁਸੀਂ ਤਾਂ ਆਪਦਾ ਲੈ ਕੇ ਆਏ।
ਬਸ ਨਾਰਮਲ ਹੈ ਅਸੀਂ ਵੀ ਜੀ ਬਸ। ਇਹ ਸਾਰੇ ਸਾਡੇ ਜਿਹੜੇ ਨਾਲ ਜੁੜੇ ਨੇ ਬਸ ਉਹਨਾਂ ਦਾ ਹੀ ਹੈ, ਸਾਡਾ ਕੁਝ ਵੀ ਨਹੀਂ ਹੈਗਾ ਜੀ, ਕਿਉਂਕਿ ਸਾਨੂੰ ਵੀ ਉਹਨਾਂ ਨੇ ਹੀ ਭੇਜਿਆ ਹੈਗਾ, ਬਸ ਅਸੀਂ ਤਾਂ ਇੱਕ ਚਿਹਰੇ ਹੈਗੇ।
ਕਿਸੇ ਰਾਹੀਂ ਆਏ ਹੋ, ਕਿਸੇ ਮਤਲਬ ਜਿਵੇਂ ਵੀ ਆਏ ਹੋ ਤੁਸੀਂ, ਇਹਨਾਂ ਲਈ ਤਾਂ ਇੱਕ ਰੱਬ ਬਣ ਕੇ ਆਏ ਹੋ।
ਹਾਂਜੀ ਹਾਂਜੀ।
ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਜੀ।
ਮਤਲਬ ਇਹ ਨੌਜਵਾਨ ਇਕੱਠੇ ਹੋ ਕੇ ਮੋਹਾਲੀ ਤੋਂ ਆਏ ਸੀ, ਅਸੀਂ ਇੱਥੇ ਆ ਕੇ ਅੱਜ ਖੜੇ ਹੀ ਸੀ। ਪਰਿਵਾਰਾਂ ਨੇ ਸਾਡੇ ਕੋਲੇ ਅਰਜ਼ ਕੀਤੀ ਸੀ, ਜਿਵੇਂ ਕੁਦਰਤ ਦਾ ਮਿਲਾਪ ਹੁੰਦਾ ਹੈ ਕਿ ਇਹ ਮੌਕੇ ਤੇ ਹੀ ਆ ਗਏ, ਮੌਕੇ ਤੇ ਉਹਨਾਂ ਪਰਿਵਾਰਾਂ ਦੀ ਮਦਦ ਹੋ ਗਈ। ਨਾ ਸੰਸਥਾ ਦਾ ਨਾਮ ਦੱਸਿਆ, ਨਾ ਕੋਈ ਸ਼ੇਖੀ ਮਾਰੀ, ਨਾ ਕੋਈ ਇਹ ਜਲੀਲ ਕੀਤਾ, ਮਤਲਬ ਇੱਥੇ ਜਲੀਲ ਜਿਹਾ ਵੀ ਕੀਤਾ ਜਾ ਰਿਹਾ। ਬਾਈਆਂ ਨੇ ਆਏ 50-50 ਹਜ਼ਾਰ ਰੁਪਇਆ ਕੱਢ ਕੇ ਫੜਾਇਆ ਤਾਂ ਉਹਨਾਂ ਦੀ ਮਦਦ ਕੀਤੀ। ਤਾਂ ਅਜਿਹੇ ਲੋਕਾਂ ਨੂੰ ਸਲਾਮ ਹੈ ਤੇ ਜਿਹੜੇ ਅਸੀਂ ਆ ਪਰਿਵਾਰਾਂ ਨੂੰ ਮਿਲਾਇਆ, ਇਹ ਸਾਰੇ ਲੋੜਵੰਦ ਨੇ।